ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਵਿਸ਼ਾ ਸਾਡਾ ਹੈ ਕਿ ਜੋ ਸਾਡੇ ਸਮਾਜ 'ਚ ਪ੍ਰਚਲਿਤ ਹੈ, ਮੈਂ ਵੀ ਉਸ ਭੂਤਾਂ ਪ੍ਰੇਤਾਂ ਦੇ ਵਿਸ਼ੇ ਤੇ ਗੱਲ ਕਰ ਰਿਹਾ ਕਿ ਜੋ ਮੈਂ ਵੇਖੇ ਭੂਤਾਂ ਪ੍ਰੇਤਾਂ ਤੇ ਬੁਰੀਆਂ ਰੂਹਾਂ ਦੇ ਵੱਖ-ਵੱਖ ਰੂਪ। ਪਹਿਲੀ ਗੱਲ ਕਿ ਭੂਤ ਹੈ ਕੀ ਹੈ? ਭੂਤ ਇੱਕ ਬੀਤਿਆ ਹੋਇਆ ਕਾਲ ਵੀ ਹੈ। ਭੂਤ ਦਾ ਅਰਥ ਤੱਤ ਵੀ ਹੈ, ਜਿਵੇਂ ਪੰਜ ਭੂਤਕ ਸਰੀਰ ਜਾਂ ਜਾਪ ਸਾਹਿਬ ਵਿੱਚ ਨਮਸਤੰ ਅਭੂਤੇ, ਹੇ ਤੱਤ ਰਹਿਤ ਵਾਹਿਗੁਰੂ ਤੈਨੂੰ ਨਮਸਕਾਰ ਹੈ। ਤਾਂ ਭੂਤ ਇੱਕ ਸਾਡੀ ਸੰਸਕ੍ਰਿਤੀ ਵਿੱਚ ਹੈ ਕਿ ਬੁਰੀਆਂ ਰੂਹਾਂ ਜਿਹੜੀਆਂ ਉਹ ਭੂਤਾਂ ਪ੍ਰੇਤਾਂ ਦੀ ਜੂਨੀ ਪੈਂਦੀਆਂ। ਔਰ ਪੰਚਮ ਪਾਤਸ਼ਾਹ ਮਹਾਰਾਜ ਜੀ ਦਾ ਫਰਮਾਨ ਵੀ ਹੈ ਕਿ ਕਈ ਕੋਟ ਭੂਤ ਪ੍ਰੇਤ ਸੂਕਰ ਮਿਰਗਾਛ। ਜਿਸ ਤਰ੍ਹਾਂ ਹੋਰ ਬੇਅੰਤ ਜੂਨਾਂ ਨੇ, ਇਹ ਵੀ ਭਟਕਦੀਆਂ ਹੋਈਆਂ ਜੂਨਾਂ ਨੇ। ਇੱਕ ਭੂਤ ਦੀ ਸੰਗਿਆ ਬਾਣੀ ਵਿੱਚ ਹੋਰ ਵੀ ਹੈ ਕਿ ਕਬੀਰ ਜਿਹ ਘਰ ਸਾਧ ਨ ਸੇਵੀਐ, ਹਰ ਕੀ ਸੇਵਾ ਨਾਹੇ, ਤਿਹ ਘਰ ਮਰਹਟ ਸਾਰਖੇ ਭੂਤ ਬਸੈ ਤੇ ਮਾਹੇ। ਜਿੱਥੇ ਭਲੇ ਪੁਰਸ਼ਾਂ ਦੀ ਕੋਈ ਸੇਵਾ ਭਾਵਨਾ ਨਹੀਂ, ਰੱਬ ਦਾ ਨਾਂ ਨਹੀਂ ਲਿਆ ਜਾਂਦਾ, ਉਹ ਘਰ ਵੀ ਸ਼ਮਸ਼ਾਨ ਘਾਟ ਵਰਗੇ ਨੇ ਤੇ ਉੱਥੇ ਵਸਣ ਵਾਲੇ ਲੋਕ ਵੀ ਭੂਤਾਂ ਦੀ ਤਰ੍ਹਾਂ ਨੇ। ਤਾਂ ਇਹਦੇ ਵਿੱਚੋਂ ਜਿਹੜੇ ਮੇਰੇ ਆਪਣੇ ਹੁਣ ਤੱਕ ਬਹੁਤ ਸਾਰੀਆਂ ਘਟਨਾਵਾਂ 'ਚ ਜਿਨ੍ਹਾਂ ਦੀ ਮੈਂ ਕਾਉਂਸਲਿੰਗ ਕੀਤੀ ਔਰ ਜੋ ਸੱਚਮੁੱਚ ਸਮਾਜ ਨੇ ਮੰਨ ਲਿਆ ਸੀ ਕਿ ਭੂਤਾਂ ਪ੍ਰੇਤਾਂ ਵਾਲੇ ਮਰੀਜ਼ ਨੇ, ਔਰ ਉਹਨਾਂ ਦਾ ਕਿਹੋ ਜਿਹਾ ਰੂਪ ਸੀਗਾ ਕਿ 1997 ਦੀ ਗੱਲ ਹੈ, ਵਿਦੇਸ਼ ਤੋਂ ਆ ਕੇ ਫਿਰ ਡਿਊਟੀ ਜੁਆਇਨ ਕੀਤੀ। ਛੇਵੀਂ ਜਮਾਤ ਦਾ ਬੱਚਾ ਪ੍ਰੇਅਰ 'ਚ ਖੜਾ ਖੜਾ ਚੀਕਾਂ ਝਾੜੇ ਪਾਉਣ ਲੱਗ ਪੈਂਦਾ, ਲੱਤਾਂ ਬਾਹਾਂ ਮਾਰਦਾ, ਸਿਰ ਖੋਲ੍ਹ ਲੈਂਦਾ। ਪੁੱਛਿਆ ਕਿ ਇਹ ਕੀ ਹੈ? ਕਹਿੰਦੇ ਕਿ ਇਹਨੂੰ ਕੋਈ ਭੂਤ ਚਿੰਬੜਦਾ ਔਰ ਇਸੇ ਤਰ੍ਹਾਂ ਇਹ ਡਿੱਗ ਕੇ ਰੌਲਾ ਪਾਉਣਾ ਸ਼ੁਰੂ ਕਰ ਦਿੰਦਾ। ਲਾਗੇ ਵਾਲੇ ਬੱਚੇ ਵੀ ਡਰਦੇ ਨੇ। ਉਹਨੂੰ ਮੈਂ ਇੱਕ ਕਲਾਸਰੂਮ 'ਚ ਜਿਹੜਾ ਕਿਸੇ ਤਰੀਕੇ ਨਾਲ ਚੁੱਕ ਚੁਕਾ ਕੇ ਲਗਾਏ, ਪਰ ਉਹਨੂੰ ਕੋਈ ਬੱਚਾ ਹੱਥ ਨਹੀਂ ਸੀ ਲਗਾ ਰਿਹਾ। ਉਹਨੇ 5 ਮਿੰਟ ਖੂਬ ਇੰਨਾ ਰੌਲਾ ਪਾਇਆ, ਇੰਨੀਆਂ ਚੀਕਾਂ ਮਾਰੀਆਂ ਤੇ ਜੂੜਾ ਰੱਖਿਆ ਸੀ ਉਹਦਾ, ਪਟਕਾ ਵੀ ਖੁੱਲ੍ਹ ਗਿਆ, ਕੇਸ ਵੀ ਖੁੱਲ੍ਹ ਗਏ। ਮੈਂ ਚੁੱਪ ਕਰਕੇ ਕੁਰਸੀ ਦੇ ਉੱਤੇ ਉਹਦੇ ਕੋਲ ਬੈਠਾ ਰਿਹਾ। ਅਖੀਰ ਉਹ ਤੋਂ ਪੁੱਛਿਆ ਕਿ ਤੈਨੂੰ ਦੀਂਹਦਾ ਕੀ ਆ? ਕਹਿੰਦਾ ਮੈਨੂੰ ਭੂਤ ਦੀਂਹਦੇ ਆ। ਮੈਂ ਕਿਹਾ ਕਿਸ ਤਰ੍ਹਾਂ ਦੇ ਨੇ? ਆਂਹਦਾ ਉਹਨਾਂ ਦੇ ਲੰਬੇ ਲੰਬੇ ਵਾਲ ਆ। ਮੈਂ ਹਰ ਗੱਲ ਉਹਦੇ ਉਲਟ ਕਰਦਾ ਸਾਂ ਕਿ ਭੂਤਾਂ ਦੇ ਸਿਰ ਤੇ ਕੇਸ ਨਹੀਂ ਹੁੰਦੇ। ਉਹ ਕਹਿੰਦਾ ਕਿ ਉਹਨਾਂ ਦੇ ਵੱਡੇ ਵੱਡੇ ਦੰਦ ਆ। ਮੈਂ ਕਿਹਾ ਕਿ ਉਹਨਾਂ ਦੇ ਦੰਦ ਨਹੀਂ ਹੁੰਦੇ। ਉਹ ਕਹਿੰਦਾ ਕਿ ਉਹਨਾਂ ਦੇ ਵੱਡੇ ਵੱਡੇ ਪੈਰ ਆ। ਮੈਂ ਕਿਹਾ ਪੁੱਠੇ ਆ ਕਿ ਸਿੱਧੇ ਆ? ਕਹਿੰਦਾ ਸਿੱਧੇ ਆ। ਮੈਂ ਕਿਹਾ ਉਹਨਾਂ ਦੇ ਪੈਰ ਪੁੱਠੇ ਹੁੰਦੇ ਆ।
ਇਹਦੇ ਵਿੱਚੋਂ ਨਿਚੋੜ ਕੀ ਨਿਕਲਿਆ? ਬੜੀ ਕਿਉਂਕਿ ਲੰਬੀ ਕਲਾਸ ਸੀਗੀ, ਕਿ ਉਹ ਬੱਚਾ ਜਿਹੜਾ ਪੰਜਵੀਂ ਕਲਾਸ ਤੱਕ ਗੌਰਮੈਂਟ ਨਿਯਮਾਂ ਅਨੁਸਾਰ ਉਹਨੂੰ ਸਰਕਾਰੀ ਸਕੂਲ ਪਾਸ ਕਰੀ ਗਿਆ। ਜਦੋਂ ਛੇਵੀਂ ਕਲਾਸ ਵਿੱਚ ਦਾਖਲ ਹੋਇਆ ਤੇ ਪਹਿਲਾ ਪੀਰੀਅਡ ਉਹਦਾ ਮੈਥ ਦਾ ਹੁੰਦਾ ਸੀ। ਮੈਥ ਵਾਲਾ ਜਿਹੜਾ ਸਰ ਆ, ਉਹ ਕੁੱਟਦਾ ਸੀ। ਉਹਦੀ ਕੁੱਟ ਤੋਂ ਡਰਦਿਆਂ ਉਹਨੇ ਇੱਕ ਇਲਾਜ ਲੱਭ ਲਿਆ ਕਿ ਇਸ ਤਰ੍ਹਾਂ ਮੈਨੂੰ ਸਕੂਲ ਤੋਂ ਛੁੱਟੀ ਹੋ ਜਾਂਦੀ ਹੈ। ਜਦੋਂ ਉਹਦੇ ਸਾਥੀਆਂ ਨੂੰ ਪੁੱਛਿਆ ਕਿ ਇਹਨੂੰ ਕਦੀ ਮੁਹੱਲੇ 'ਚ ਜਾਂ ਘਰ 'ਚ ਕੋਈ ਇਸ ਤਰ੍ਹਾਂ ਦੀ ਆਉਂਦੀ ਆ, ਜਿਸ ਤਰ੍ਹਾਂ ਚੀਕਾਂ ਮਾਰਦਾ, ਉਹ ਕਹਿੰਦੇ ਨਹੀਂ, ਇਹ ਸਕੂਲ ਵਾਲੇ ਛੁੱਟੀ ਕਰ ਦਿੰਦੇ ਆ, ਇਹ ਉੱਥੇ ਪਿੱਛੇ ਜਾ ਕੇ ਬਰਾਂਟੇ ਖੇਡਦਾ ਰਹਿੰਦਾ। ਜਦੋਂ ਛੁੱਟੀ ਹੋ ਜਾਂਦੀ ਹੈ, ਬੱਚਿਆਂ ਦੇ ਨਾਲ ਬੈਗ ਚੱਕ ਕੇ ਤੁਰ ਪੈਂਦਾ, ਕਿਉਂਕਿ ਉਹ ਇੱਕ ਬਹੁਤ ਗਰੀਬ ਪਰਿਵਾਰ ਦਾ ਸੀ। ਪੰਜ ਛੇ ਉਹ ਭੈਣ ਭਰਾ ਨੇ, ਟਿਊਸ਼ਨ ਪੜ੍ਹਨੀ ਨਹੀਂ ਆਉਂਦੀ, ਨਾ ਪੜ੍ਹਾਈ ਜਾ ਸਕਦੀ ਹੈ, ਸਬਜੈਕਟ ਉਹਨੂੰ ਕੋਈ ਆਉਂਦਾ ਨਹੀਂ ਸੀ। ਪਰ ਦੇਖੋ, ਇੱਕ 11 ਸਾਲ ਦਾ ਬੱਚਾ ਏਡਾ ਵੱਡਾ ਡਰਾਮਾ ਇੱਕ ਪੜ੍ਹੇ ਲਿਖੇ ਤਬਕੇ ਨਾਲ ਕਰ ਰਿਹਾ। ਉਹਨੂੰ ਪਤਾ ਹੈ ਕਿ ਇਹ ਮੇਰੇ ਬਚਾਓ ਦਾ ਸਾਧਨ ਹੈ। ਹਾਲਾਂਕਿ ਉਸ ਤੋਂ ਬਾਅਦ ਉਹ ਪੜ੍ਹਿਆ ਨਹੀਂ, ਕਿਉਂਕਿ ਉਹ ਪਹਿਲੀ ਜਮਾਤ ਵਿੱਚੋਂ ਵੀ ਪਾਸ ਹੋਣ ਜੋਗਾ ਨਹੀਂ ਸੀਗਾ। ਇਸੇ ਤਰ੍ਹਾਂ ਦਾ ਇੱਕ ਰਲਦਾ ਮਿਲਦਾ, ਮੈਂ ਇੱਕ ਜਗ੍ਹਾ ਬੋਲ ਕੇ ਹਟਿਆ ਤੇ ਇੱਕ ਮਾਂ-ਬਾਪ ਕਹਿੰਦੇ ਕਿ ਸਾਡੇ ਬੱਚੇ ਦੇ ਵਿੱਚ ਭੂਤ ਪ੍ਰੇਤ ਹੈ, ਅਸੀਂ ਬਹੁਤ ਇਲਾਜ ਕਰਾ ਥੱਕੇ ਹਾਂ, ਸਾਡੇ ਘਰ 'ਚ ਖੂਨ ਦੇ ਛਿੱਟੇ ਵੀ ਸੀ। ਖੂਨ ਬਾਰੇ ਮੈਂ ਅਕਸਰ ਕਹਿੰਦਾ ਕਿ ਜਦੋਂ ਕੋਈ ਬਿੱਲੀ ਹੈ, ਕੋਈ ਚੂਹਾ ਗਾਲੜ ਮਾਰ ਕੇ ਇੱਕ ਘਰ ਤੋਂ ਦੂਜੇ ਘਰ ਵੱਲ ਭੱਜਦੀ ਹੈ, ਇਹ ਅਕਸਰ ਖੂਨ ਦੇ ਛਿੱਟੇ ਹੁੰਦੇ ਆ। ਇਹ ਸਾਡੇ ਲੋਕ ਵਿਸ਼ਵਾਸਾਂ ਵਿੱਚ ਇਹਦੇ ਕਈ ਕਈ ਅੰਧ ਵਿਸ਼ਵਾਸੀ ਰੂਪ ਦੇ ਦਿੱਤੇ ਜਾਂਦੇ ਆ। ਉਸ ਵਿਦਿਆਰਥੀ ਦੀ ਕਾਉਂਸਲਿੰਗ ਕੀਤੀ, ਕਿਉਂਕਿ ਉਹ ਬਾਏ ਬਰਥ ਸ਼ਾਈ ਕਿਸਮ ਦਾ ਹੈ, ਬਹੁਤ ਸੰਗਾਲੂ, ਕੇਸ ਦਾੜ੍ਹੀ ਰੱਖੀ ਪਰ ਪੱਗ ਨਹੀਂ ਬੰਨ੍ਹਣੀ ਆਉਂਦੀ। 16-17 ਸਾਲ ਦੀ ਉਮਰ ਜਾ ਕੇ ਬੋਲਦਾ ਕਿਸੇ ਨਾਲ ਨਹੀਂ, ਬੁਲਾਉਂਦਾ ਕਿਸੇ ਨੂੰ ਨਹੀਂ ਹੈ। ਉਹਦਾ ਕਾਰਨ ਕਿ ਉਹਨੇ ਨਾਨ ਮੈਡੀਕਲ ਰਖਾਇਆ ਹੋਇਆ, ਉਹਨੂੰ ਫਿਜ਼ਿਕਸ, ਕੈਮਿਸਟਰੀ, ਮੈਥ ਬਿਲਕੁਲ ਨਹੀਂ ਆ ਰਿਹਾ। ਜਿੱਥੇ ਟਿਊਸ਼ਨ ਪੜ੍ਹਨ ਜਾਂਦਾ, ਉੱਥੇ ਕੁਐਸਚਨ ਪੁੱਟ ਨਹੀਂ ਕਰ ਸਕਦਾ। ਉਹ ਗੁੰਮਸੁੰਮ ਹੋ ਗਿਆ। ਔਰ ਤੁਸੀਂ ਹੈਰਾਨ ਹੋਵੋਗੇ ਕਿ ਅੱਜ ਇੰਟੈਲੀਜੈਂਟ ਬੱਚੇ ਵੀ, ਕੋਟਾ ਵਿਖੇ ਕਿੰਨੀਆਂ ਆਤਮ ਹੱਤਿਆਵਾਂ ਵੱਧ ਗਈਆਂ। ਬੜੇ ਬੜੇ ਕੰਪੀਟੀਸ਼ਨਾਂ ਵਿੱਚ ਬੱਚੇ ਸੁਸਾਈਡ ਵੱਲ ਚੱਲ ਪੈਂਦੇ ਆ। ਕਈ ਵਾਰੀ ਜਿਹੜਾ ਸਬਜੈਕਟ ਬੱਚੇ ਨੂੰ ਪਕੜ 'ਚ ਨਹੀਂ ਆਉਂਦਾ, ਮਾਂ ਪਿਓ ਉਹਨੂੰ ਪੂਰਾ ਜ਼ੋਰ ਨਾਲ ਕਹਿੰਦੇ ਕਿ ਤੂੰ ਇਹੋ ਪੜ੍ਹਨਾ, ਉਹਦੇ ਪਾਗਲਪੁਣਾ ਹੋ ਗਿਆ। ਹਾਲਾਂਕਿ ਉਹਦੇ ਤਵੀਤ ਵੀ ਲਾਹਤੇ, ਉਹਨਾਂ ਨੂੰ ਸਮਝਾਇਆ ਵੀ। ਜਦੋਂ ਉਹਨੂੰ ਆਰਟਸ ਸਬਜੈਕਟ ਲੈਤਾ ਤੇ ਪੱਗ ਬੰਨ੍ਹਣ ਦੀ ਟ੍ਰੇਨਿੰਗ ਦਵਾਤੀ, ਚੰਗਾ ਭਲਾ ਹੋ ਗਿਆ। ਇਸ ਤੋਂ ਬਾਅਦ ਇੱਕ LLB fail ਬੱਚੇ ਦਾ, ਜਿਹੜਾ ਕੰਪਾਰਟਮੈਂਟ ਦਾ ਸੀਗਾ, ਉਹਦੇ ਬਾਰੇ ਮੈਨੂੰ ਕਿਸੇ ਨੇ ਕਿਹਾ ਕਿ ਉਹਨੇ ਮੰਨ ਲਿਆ ਹੈਗਾ ਕਿ ਉਹਨੂੰ ਭੂਤ ਪ੍ਰੇਤ ਚਿੰਬੜੇ ਹੋਏ ਆ। ਮੈਂ ਉਹਦੀ ਕਾਉਂਸਲਿੰਗ ਲਈ ਗਿਆ ਕੁੰਡੀ ਲਾਤੀ, ਬਹੁਤ ਸਾਰੇ ਉਹਨੇ ਤਵੀਤ ਬੰਨ੍ਹੇ ਹੋਏ। ਕਿਸੇ ਨੇ ਉਹਨੂੰ ਇਲਾਇਚੀਆਂ ਦਾ ਪਾਣੀ ਦਿੱਤਾ, 5000 ਰੁਪਈਆ ਉਹ ਵੀ ਲੈ ਗਿਆ, ਹਵਨ ਵਾਲਾ ਵੀ ਜਾਂ ਹੋਰ ਜਿਸ ਤਰ੍ਹਾਂ ਦੇ ਲੋਕ ਬਹੁਤ ਕੁਝ ਇਹਦੇ ਕਰਦੇ ਨੇ, ਪਰ ਉਹ ਠੀਕ ਨਾ ਹੋਇਆ। ਪਰ ਉਹਦੇ ਬਾਰੇ ਇੱਕੋ ਸੀਗਾ ਕਿ ਜੇ ਉਹਨੂੰ ਕਹੋਗੇ ਭੂਤ ਪ੍ਰੇਤ ਨਹੀਂ ਹੁੰਦੇ ਤਾਂ ਤੁਹਾਡੀ ਗੱਲ ਨਹੀਂ ਸੁਣੇਗਾ। ਉਹਦਾ ਪਹਿਲਾ ਹੀ ਸਵਾਲ ਸੀਗਾ ਕਿ ਸਰ ਜੀ, ਭੂਤ ਪ੍ਰੇਤ ਹੁੰਦੇ ਆ? ਮੈਂ ਕਿਹਾ ਬਿਲਕੁਲ ਹੁੰਦੇ ਆ। ਮੈਂ ਤੈਨੂੰ ਇੱਕ ਸ਼ਬਦ ਦੇਵਾਂਗਾ, ਇਹ ਤੂੰ ਦੱਸਣਾ ਕਿਸੇ ਨੂੰ ਨਹੀਂ, ਕਿਉਂਕਿ ਜੂਨ ਦਾ ਮਹੀਨਾ ਸੀ, ਉਹ ਨਹਾਉਂਦਾ ਬਿਲਕੁਲ ਨਹੀਂ ਸੀ, ਉੱਠਦਾ ਨਹੀਂ ਸੀ। ਇਹ ਕੇਸੀ ਇਸ਼ਨਾਨ ਕਰਕੇ 11 ਵਾਰੀ ਪੜ੍ਹਨਾ, ਦੁਪਹਿਰੇ ਰੋਟੀ ਖਾਣ ਤੋਂ ਬਾਅਦ ਫਿਰ 11 ਵਾਰੀ ਪੜ੍ਹਨਾ, ਰਾਤੀਂ ਸੌਣ ਤੋਂ ਪਹਿਲਾਂ ਫਿਰ 11 ਵਾਰੀ ਪੜ੍ਹਨਾ, ਤਾਂ ਕਿ ਉਹਦੇ ਮਨ ਚੋਂ ਇਹ ਸਭ ਕੁਝ ਦੂਰ ਹੋ ਜਾਏ। ਉਹ ਸ਼ਬਦ ਸੀਗਾ, ਗੁਰ ਕਾ ਸ਼ਬਦ ਰਖਵਾਰੇ, ਚੌਕੀ ਚੌਗਿਰਦ ਹਮਾਰੇ। ਕਿਉਂਕਿ ਉਹਨੂੰ ਬੱਚੇ ਨੂੰ ਕੋਈ ਬਹੁਤੀ ਪਕੜ ਨਹੀਂ ਸੀ, ਸਿਰਫ ਮੈਂ ਉਹਨੂੰ ਦੋ ਇਹ ਪੰਕਤੀਆਂ ਲਿਖ ਦਿੱਤੀਆਂ ਕਾਗਜ਼ ਦੇ ਉੱਤੇ ਤੇ ਉਹਨੂੰ ਥੋੜ੍ਹਾ ਜਿਹਾ ਪੜ੍ਹਨਾ ਸਿਖਾਤਾ। ਹੋਇਆ ਕੀ ਕਿ ਉਹਨੂੰ ਲੱਗਾ ਕਿ ਮੇਰਾ ਸੱਚਮੁੱਚ ਇਲਾਜ ਹੋ ਰਿਹਾ। ਉਹਦੇ ਮੈਂ ਤਵੀਤ ਵੀ ਕੈਂਚੀ ਨਾਲ ਕੱਟ ਦਿੱਤੇ, ਉਹਨੂੰ ਮਨ ਕਰਕੇ ਵੀ ਮਜ਼ਬੂਤ ਕੀਤਾ, ਕਿਉਂਕਿ ਉਹ ਸਿੱਖੀ ਸਰੂਪ ਵਿੱਚ ਸੀਗਾ। ਅਖੀਰ ਮੈਂ ਕਿਹਾ ਵੀ ਤੇਰੀ ਕੋਈ ਹੋਰ ਸਮੱਸਿਆ ਹੈ? ਉਹਨੇ ਮੇਰੇ ਗੋਡੇ ਫੜ ਲਏ ਕਿ ਸਰ ਜੀ, ਹੁਣ ਮੇਰਾ ਵਿਆਹ ਵੀ ਕਰਾਓ। ਫਿਰ ਮੈਂ ਉਹਦੇ ਮਾਤਾ ਪਿਤਾ ਦੀ ਕਲਾਸ ਲਾਈ ਜੋ ਪੜ੍ਹੇ ਲਿਖੇ ਸੀਗੇ, ਕਿ ਤੁਸੀਂ ਆਪਣੇ ਬੱਚੇ ਬਾਰੇ, ਜਦੋਂ ਕਿ ਇਹਦਾ ਬਾਕੀ ਜਿਹੜਾ ਭਰਾ ਵੱਡਾ, ਉਹਦਾ ਬਿਜ਼ਨਸ ਵੀ ਹੈ, ਉਹ ਨੌਕਰੀ ਵੀ ਕਰਦਾ ਹੈ, ਇਹ ਤੁਸੀਂ ਨੌਕਰਾਂ ਵਾਂਗ ਘਰ 'ਚ ਰੱਖਿਆ। ਠੀਕ ਹੈ, ਇਹਦੀ ਕੰਪਾਰਟਮੈਂਟ ਸੀ, ਪਰ ਇਹਦਾ ਕੋਈ ਆਪਣਾ ਬੈੱਡਰੂਮ ਨਹੀਂ, ਕੋਈ ਇਹਦਾ ਵਿਚਾਰੇ ਦਾ ਸ਼ੌਕ ਨਹੀਂ, ਨਾ ਕੋਈ ਗੀਤ ਸੰਗੀਤ, ਨਾ ਕੀਰਤਨ, ਨਾ ਗੁਰਦੁਆਰਾ ਸਾਹਿਬ ਜਾਣਾ, ਨਾ ਕੋਈ ਸੈਰ ਕਰਨੀ, ਨਾ ਕੋਈ ਦੋਸਤ ਮਿੱਤਰ। ਤੇ 30 ਸਾਲ ਦੇ ਵਿੱਚ ਏਡਾ, ਮਤਲਬ ਉਹਦੀ ਹਾਈਟ ਵੀ ਅੱਛੀ, ਸਿਹਤ ਵੀ ਬਹੁਤ ਅੱਛੀ, ਤੇ ਤੁਸੀਂ ਇਹਨੂੰ ਇੱਕ ਬਿਮਾਰ ਕਰਕੇ ਘਰ 'ਚ ਬਿਠਾਇਆ ਹੋਇਆ ਕਿ ਇਹਨੂੰ ਸਮਝਣ ਦੀ ਕੋਸ਼ਿਸ਼ ਕਰੋ। ਇਹਦੀ ਤੁਸੀਂ ਮੈਰਿਜ ਕਰੋਗੇ, ਇਹਨੂੰ ਕੋਈ ਤਨਖਾਹ ਦਿਓ ਫੈਕਟਰੀ ਦੇ ਵਿੱਚੋਂ, ਘਰ ਚੋਂ ਪੈਸੇ ਦਿਓ ਇਹਨੂੰ ਵਰਤਣ ਵਾਸਤੇ, ਲੀੜਾ ਕੱਪੜਾ ਸਵਾ ਕੇ ਦਿਓ, ਤੁਹਾਡਾ ਬੱਚਾ ਬਿਲਕੁਲ ਠੀਕ ਹੈ। ਔਰ ਸੱਚਮੁੱਚ ਐਵੇਂ ਹੀ ਹੋਇਆ ਜਦੋਂ ਉਹਦੀ ਮੈਰਿਜ ਕਰ ਦਿੱਤੀ, ਕਿਉਂਕਿ ਇਸ ਤੋਂ ਪਹਿਲਾਂ ਮੇਰੇ ਇਲਾਕੇ 'ਚ ਹੋਇਆ ਸੀਗਾ ਕਿ ਇੱਕ ਨੌਜਵਾਨ ਲੜਕੀ ਜਿਹੜੀ ਪੜ੍ਹੀਆਂ ਤੇ ਇਹ ਇੱਕ ਦੋ ਜਮਾਤਾਂ ਹੀ ਸੀ, ਸੋਹਣੀ ਸੁਨੱਖੀ ਸੀ, ਸ਼ਾਮ ਦੇ ਵੇਲੇ ਉਹ ਸਿਰ ਖੋਲ੍ਹ ਕੇ ਖੇਡਣਾ ਸ਼ੁਰੂ ਕਰ ਦਿੰਦੀ ਸੀ। ਔਰ ਅਕਸਰ ਇਹ ਨਗਰ ਵਿੱਚ ਹੋ ਗਿਆ ਕਿ ਇਹਨੂੰ ਕੋਈ ਭੂਤ ਪ੍ਰੇਤ ਚਿੰਬੜਿਆ ਹੋਇਆ, ਜਿਹੜੀ ਪ੍ਰੇਤ ਇਹਨੂੰ ਸ਼ਾਮ ਨੂੰ ਆਉਂਦੀ ਹੈ। ਇੱਕ ਬਜ਼ੁਰਗ ਸਾਡੇ ਬਹੁਤ ਅੱਛਾ ਸਿਆਣਾ ਹੁੰਦਾ ਸੀ, ਉਹਨੇ ਉਹਦੇ ਪਿਤਾ ਨੂੰ ਕਿਹਾ ਕਿ ਦੇਖੋ, ਇਹ ਕੋਈ ਚੰਗਾ ਲੜਕਾ ਪਰਿਵਾਰ ਲੱਭ ਕੇ ਇਹਦਾ ਵਿਆਹ ਕਰ ਦਿਓ, ਇਹਨੂੰ ਕੁਝ ਨਹੀਂ ਹੋਇਆ। ਅਗਰ ਤੁਸੀਂ ਚੱਕਰਾਂ 'ਚ ਪੈ ਗਏ ਢੋਲ ਢਮੱਕੇ ਵਾਲਿਆਂ ਦੇ ਤੇ, ਤੇ ਇਹ ਸ਼ੋਸ਼ਣ ਹੋਏਗਾ ਇਹਦੀ ਇਸ ਸੋਚ ਦਾ। ਔਰ ਸੱਚਮੁੱਚ ਠੀਕ ਠਾਕ ਹੋ ਗਈ। ਔਰ ਇਹ ਮੇਰੇ ਕਿਉਂਕਿ ਪ੍ਰੈਕਟੀਕਲੀ ਹੋਇਆ ਕਿ ਇਹ ਸਾਰਾ ਕੁਝ ਠੀਕ ਹੋ ਗਿਆ। ਇਸ ਤੋਂ ਬਾਅਦ ਸਾਡੇ ਇਲਾਕੇ 'ਚ ਇੱਕ ਘਰ ਵਿੱਚ ਅੱਗ ਲੱਗ ਗਈ। ਅੱਗ ਵੀ ਇੰਨੀ ਭਿਆਨਕ ਲੱਗੀ ਕਿ ਬਹੁਤ ਸ਼ਾਨਦਾਰ ਕੋਠੀ ਸੀ ਔਰ ਧੂੰਆਂ ਰੋਲ ਹੋ ਗਿਆ ਕਮਰੇ ਦੇ ਵਿੱਚ, ਪਰਦੇ ਸੜ ਗਏ, ਏਸੀ ਸੜ ਗਿਆ, ਬੈੱਡ ਸੜ ਗਿਆ।
ਬੁਝਾਈ ਰਲ ਮਿਲ ਕੇ ਲੋਕਾਂ ਹੋਰ ਆਂਢ ਗੁਆਂਢ ਨੇ, ਉਧਰ ਬੁਝਾਈ, ਦੂਸਰੇ ਕਮਰੇ ਨੂੰ ਲੱਗ ਗਈ। ਸਾਰਾ ਪਰਿਵਾਰ ਜਦੋਂ ਹੌਲੀ ਹੌਲੀ ਉੱਪਰ ਭੱਜ ਨੱਠ ਕਰਕੇ ਗਏ ਤੇ ਨੀਚੇ ਡਰਾਇੰਗ ਰੂਮ ਨੂੰ ਲੱਗ ਗਈ। ਸ਼ਾਮ ਨੂੰ ਮੈਨੂੰ ਜਦ ਘਰ ਆਏ ਡਿਊਟੀ ਤੋਂ ਬਾਅਦ, ਉਹਨੂੰ ਪਤਾ ਲੱਗਾ ਕਿ ਇਸ ਤਰ੍ਹਾਂ ਜਿਹੜਾ ਇਲਾਕੇ 'ਚ ਆਹ ਗੱਲ ਹੋਈ ਹੈ। ਉਹਨੂੰ ਮੈਂ ਸਮਝਣ ਦੀ ਕੋਸ਼ਿਸ਼ ਕੀਤੀ ਕਿ ਘਰ ਕੌਣ-ਕੌਣ ਸੀਗਾ। ਨੌਕਰਾਣੀ ਸੀ, ਛੋਟਾ ਬੱਚਾ ਸੀ, ਦਾਦਾ ਸੀ। ਨੌਕਰਾਣੀ ਜਿਹੜੀ ਹੈ, ਕਿਉਂਕਿ ਉਹ ਦੂਰੋਂ ਆਈ ਹੈ ਪਿੰਡ ਤੋਂ, ਉਹ ਜੀ ਨਹੀਂ ਲਾ ਰਹੀ, ਮਨ ਨਹੀਂ ਲਾ ਰਹੀ ਸ਼ਹਿਰ ਦੇ ਵਿੱਚ। ਇਹ ਅਕਸਰ ਘਟਨਾਵਾਂ ਹੁੰਦੀਆਂ ਨੇ। ਉਹਦਾ ਮਨ ਨਹੀਂ ਲੱਗਾ। ਉਹਨੂੰ ਬਦਲਾ ਲੈਣ ਦੀ ਨੀਤੀ ਨਾਲ ਉਹਨੇ ਕੀ ਕੀਤਾ ਕਿ ਜਦੋਂ ਉਹਨੂੰ, ਮਤਲਬ ਮੇਰੀ ਤਾਂ ਸੀ ਕਿ ਅੱਗ ਲਾਈ ਕਿਹਨੇ ਆ ਤੇ ਮੇਰੀ ਸਿੱਧੀ ਸੂਈ ਸੀ। ਸਾਰੀ ਸਟੱਡੀ ਕਰਨ ਤੋਂ ਬਾਅਦ ਕਿ ਨੌਕਰਾਣੀ ਦੇ ਵਿੱਚੋਂ ਸਾਰਾ ਇਹ ਭੇਤ ਨਿਕਲੇਗਾ, ਇਹਨੂੰ ਦਬਕਾ ਲਓ ਜਾਂ ਪੁਲਿਸ ਨੂੰ ਕੇਸ ਦੇ ਦਿਓ, ਇਹਨੇ ਮੰਨ ਜਾਣਾ। ਜਦ ਉਹਨੂੰ ਥੋੜ੍ਹਾ ਜਿਹਾ ਸਖਤੀ ਨਾਲ ਮਨਾਇਆ ਗਿਆ, 12-13 ਸਾਲ ਦੀ ਲੜਕੀ ਸੀ, ਉਹ ਕਹਿੰਦੀ ਕਿ ਮੇਰਾ ਮਨ ਕੀਤਾ ਕਿ ਮੈਂ ਅੱਗ ਲਾ ਦਾਂ। ਉਹਨੇ ਡੱਬੀ ਵੀ ਦਿਖਾਤੀ, ਫਿਰ ਉਹਨੇ ਸਿਰਹਾਣੇ ਨੂੰ ਕਹਿੰਦੀ ਅੱਗ ਲਾਈ, ਬੈੱਡ ਨੂੰ ਲੱਗ ਗਈ, ਬੈੱਡ ਤੋਂ ਪਰਦਿਆਂ ਨੂੰ ਲੱਗ ਗਈ, ਪਰਦਿਆਂ ਤੋਂ ਏਸੀ ਨੂੰ ਲੱਗ ਗਈ, ਏਸੀ ਤੋਂ ਛੱਤਾਂ ਵੀ ਜਿਹੜੀਆਂ ਉਹ ਧੌਂਕੀਆਂ ਗਈਆਂ, ਫਿਰ ਨਾਲ ਦਾ ਕਮਰਾ, ਫਿਰ ਉਹਨੂੰ ਲੱਗਾ ਕਿ ਨੀਚੇ ਅੱਗ ਲਾਤੀ। ਕਿਉਂਕਿ ਇਹਨਾਂ ਦਿਨਾਂ ਵਿੱਚ ਇੱਕ ਵਿਦੇਸ਼ ਵਿੱਚ ਕੇਸ ਹੋਇਆ ਸੀਗਾ ਕਿ ਪੰਜਾਬ ਤੋਂ ਇੱਕ ਨੌਕਰਾਣੀ ਨੂੰ ਬੱਚਾ ਸਾਂਭਣ ਲਈ ਲੈ ਕੇ ਗਏ ਤੇ ਉਹ ਮੀਆਂ ਬੀਵੀ ਡਿਊਟੀ ਚਲੇ ਜਾਂਦੇ ਸੀ ਤੇ ਉਸ ਬੱਚੀ ਨੂੰ ਅੰਦਰ ਤਾੜ ਜਾਂਦੇ ਸੀ ਕਿ ਉਹਨਾਂ ਦੇ ਛੋਟੇ 2.5 ਸਾਲ ਦੇ ਬੱਚੇ ਦੀ ਉਹ ਪਰਵਰਿਸ਼ ਕਰੇਗੀ, ਕਿਉਂਕਿ ਉੱਥੋਂ ਦੇ ਲਾਅ ਮੁਤਾਬਕ ਉਹਨੂੰ ਸਾਂਭਣ ਵਾਲਾ ਨਹੀਂ ਸੀ ਲੱਭ ਰਿਹਾ। ਉਸ ਕੁੜੀ ਨੇ ਮਨ ਨਹੀਂ ਲਗਾਇਆ। ਜਦੋਂ ਉਹਨੇ ਮਨ ਨਹੀਂ ਲਗਾਇਆ, ਉਹ 1.5-2 ਮਹੀਨਿਆਂ ਵਿੱਚ ਇੰਨੀ ਪਜ਼ਲ ਹੋ ਗਈ ਕਿ ਉਹਨੇ 2 ਸਾਲ ਦਾ ਬੱਚਾ ਜਿਹੜਾ ਸੀ ਉਹਨਾਂ ਦਾ, ਬੜਾ ਵਿਚਾਰਿਆਂ ਦਾ ਰੀਝਾਂ ਨਾਲ ਜਿਹੜਾ ਪਰਿਵਾਰ 'ਚ ਆਇਆ, ਉਹਦਾ ਗਲ ਘੁੱਟ ਕੇ ਮਾਰਤਾ। ਇਹ ਉਹਨਾਂ ਦਿਨਾਂ ਤੋਂ 3-4 ਦਿਨ ਪਹਿਲਾਂ ਮੈਂ ਨਿਊਜ਼ ਪੜ੍ਹੀ ਹੋਈ ਸੀ ਕਿ ਵਿਦੇਸ਼ ਵਿੱਚ ਆਹ ਕੁਝ ਵਾਪਰਿਆ। ਔਰ ਵਾਪਰਨ ਦਾ ਕਾਰਨ ਇਹ ਹੈ ਕਿ ਉਹ ਲੜਕੀ ਨੇ ਉੱਥੇ ਮਨ ਨਹੀਂ ਸੀ ਲਾਇਆ, ਉਹ ਪਜ਼ਲ ਹੋ ਚੁੱਕੀ ਸੀ। ਉਹਨਾਂ ਨੇ ਸਮਝਿਆ ਨਹੀਂ ਪਰਿਵਾਰ ਵਾਲਿਆਂ ਨੇ ਕਿ ਇਸ ਤਰ੍ਹਾਂ ਦਾ ਬੱਚਾ ਬਦਲਾ ਲਊ ਨੀਤੀ ਤੇ ਆ ਜਾਂਦਾ ਹੈ, ਕਿਉਂਕਿ ਉਹਦੇ ਮਨ 'ਚ ਆਇਆ ਕਿ ਇਸ ਬੱਚੇ ਕਰਕੇ ਮੈਨੂੰ ਆਪਣਾ ਪੰਜਾਬ ਛੱਡ ਕੇ, ਭਾਵੇਂ ਗਰੀਬ ਤੋਂ ਗਰੀਬ ਪਰਿਵਾਰ ਹੋਵੇ ਤੇ ਚੰਗੇ ਤੋਂ ਚੰਗੇ ਮੁਲਕ ਵਿੱਚ ਲੈ ਜਾਓ। ਅਕਸਰ ਇਹ ਹੁੰਦਾ ਕਿ ਗਰੀਬੀ ਇੱਕ ਵੱਖਰਾ ਇਸ਼ੂ ਹੈਗਾ, ਜਿਹੜਾ ਪਰਿਵਾਰ ਦਾ ਮੋਹ ਤੇ ਮਿੱਟੀ ਦਾ ਮੋਹ ਇੱਕ ਵੱਖਰਾ ਇਸ਼ੂ ਹੈਗਾ। ਇਹਦੇ ਵਿੱਚ ਇਸ ਤਰ੍ਹਾਂ ਦੀਆਂ ਘਟਨਾਵਾਂ ਅਕਸਰ ਹੁੰਦੀਆਂ। ਤਾਂ ਇਸ ਘਰ ਨੂੰ ਜਿਹੜੀ ਅੱਗ ਲੱਗੀ, ਹੁਣ ਇਹਦੇ ਪਿੱਛੇ ਕੀ ਹੋਇਆ? ਇੱਕ ਸ਼ਖਸ ਆਇਆ, ਉਹ ਕਹਿੰਦਾ ਜੀ ਇਹ ਬ੍ਰਹਮ ਅਗਨੀ ਆ, ਤੁਹਾਨੂੰ ਪਤਾ ਨਹੀਂ ਆ, ਇਹਨੇ ਤੁਹਾਨੂੰ ਸਾਰਿਆਂ ਨੂੰ ਸਾੜ ਕੇ ਸੁਆਹ ਕਰ ਦੇਣਾ। ਸਾਰਾ ਪਰਿਵਾਰ ਡਰ ਗਿਆ, ਸੁਣਨ ਵਾਲੇ ਵੀ ਡਰ ਗਏ ਵੀ ਗੱਲ ਤਾਂ ਲੱਗਦੀ ਇੰਝ ਹੀ ਹੈ ਕਿ ਅਚਨਚੇਤ ਤੇ ਅੱਗ ਲੱਗੀ ਜਾਂਦੀ ਆ, ਕਮਰੇ ਸੜੀ ਜਾਂਦੇ ਆ। ਅਗਰ ਇਸ ਤਰ੍ਹਾਂ ਦੇ ਪੰਜ ਸੱਤ ਸ਼ਖਸ ਹੋਰ ਆਉਂਦੇ ਤੇ ਕੁਦਰਤੀ ਸੀਗਾ ਕਿ ਘਰ ਵਾਲੇ ਤਾਂ ਘਰ ਤੋਂ ਡਰ ਚੁੱਕੇ ਸੀ, ਕਿਉਂਕਿ ਇੰਨੀ ਭਿਅੰਕਰ ਅੱਗ ਔਰ ਇੰਨਾ ਵੱਡਾ ਨੁਕਸਾਨ ਹੋ ਚੁੱਕਾ, ਸਭ ਕੁਝ ਸਾੜ ਦਿੱਤਾ ਗਿਆ ਵੇਂਹਦਿਆਂ ਵੇਂਹਦਿਆਂ, ਤਾਂ ਡਰ ਹੋਣਾ ਕੁਦਰਤੀ ਹੈ। ਪਰ ਹੁਣ ਕਾਰਨ ਇਹ ਹੈ ਕਿ ਜਿਹੜੀ ਇਹ ਪਿੰਡੋਂ ਲਿਆਂਦੀ ਨੌਕਰਾਣੀ ਆ, ਉਹਦਾ ਜਿਹੜੀ ਮਨ ਦੀ ਅਵਸਥਾ ਹੈ, ਇਹ ਜਿਹੜੀ ਉਹਨੂੰ ਮਾਨਸਿਕ ਰੋਗ ਬਣ ਗਿਆ ਤੇ ਬਦਲਾ ਲਊ ਨੀਤੀ ਨਾਲ ਜੋ ਕਰ ਰਹੀ ਹੈ, ਉਹ ਇਸੇ ਤਰ੍ਹਾਂ ਹੋਣਾ ਸੀ। ਇਸੇ ਤਰ੍ਹਾਂ ਜਦੋਂ ਮੈਂ ਪਹਿਲੀ ਵਾਰ ਵਿਦੇਸ਼ ਗਿਆ ਤੇ ਉੱਥੇ ਇੱਕ ਮਾਈ ਦੇ ਵਿੱਚ ਵੀ ਉਹ ਕੁਝ ਸੀਗਾ ਵੀ ਇਹਨੂੰ ਭੂਤ ਪ੍ਰੇਤ ਚਿੰਬੜਿਆ ਹੋਇਆ। ਪਰ ਦਰਅਸਲ ਜਿਹੜੀ ਇਕੱਲਤਾ ਹੈ ਔਰ ਜਿਹੜੀਆਂ ਬੰਦੇ ਦੀਆਂ ਸੋਚਾਂ ਨੇ ਵਾਰ-ਵਾਰ ਉਹਦੇ ਮਨ 'ਚ ਕਿ ਮੈਂ ਇਕੱਲੀ ਹੈ, ਮੇਰੇ ਅੱਗੇ ਪੋਤਰੇ ਨਹੀਂ ਹੋਏ, ਮੇਰੀਆਂ ਯਾਤਰਾਵਾਂ ਰਹਿ ਗਈਆਂ, ਮੇਰੀ ਨਜ਼ਰ ਚਲੀ ਗਈ, ਔਰ ਉਹਦੇ ਵਿੱਚੋਂ ਵੀ ਜਿਹੜਾ ਲੱਭਿਆ ਕਿ ਗੱਲ ਇਹਦਾ ਬੋਲਣਾ, ਵੇਖੋ ਜਿਹੜਾ ਮਾਨਸਿਕ ਰੋਗੀ ਹੁੰਦਾ, ਇਹ ਰੌਲਾ ਵੀ ਪਾਉਣ ਲੱਗ ਪੈਂਦਾ ਤੇ ਚੁੱਪ ਵੀ ਹੋ ਜਾਂਦਾ ਹੈ। ਇਹ ਕੱਪੜੇ ਵੀ ਸਾੜ ਦਿੰਦਾ, ਆਪਣੇ ਕੇਸ ਵੀ ਕੱਟ ਲੈਂਦਾ, ਸੰਦੂਖਾਂ ਨੂੰ ਅੱਗ ਲੱਗਣੀ, ਪੇਟੀਆਂ ਨੂੰ ਅੱਗ ਲੱਗਣੀ, ਪਰਦਿਆਂ ਨੂੰ ਅੱਗ ਲੱਗਣੀ, ਘਰ ਦੇ ਆਟੇ 'ਚ ਕੁਝ ਮਿਲ ਜਾਣਾ ਜਾਂ ਇਸ ਤਰ੍ਹਾਂ ਦੀਆਂ ਹਰਕਤਾਂ, ਇਹਨਾਂ ਨੂੰ ਬੁੱਝਣਾ ਬਹੁਤ ਜ਼ਰੂਰੀ ਹੁੰਦਾ ਹੈ। ਤਾਂ ਮੇਰਾ ਵਿਸ਼ਾ ਇਹ ਸੀਗਾ, ਇਹ ਜਿਹੜੀਆਂ ਸਾਰੀਆਂ ਘਟਨਾਵਾਂ ਸੀ, ਇਹਨਾਂ ਵਿੱਚ ਕੋਈ ਭੂਤ ਪ੍ਰੇਤ ਵਾਲੀ ਗੱਲ ਨਹੀਂ ਸੀ, ਪਰ ਇਹਨੂੰ ਇੰਨੀ ਡੂੰਘਾਈ 'ਚ ਸਮਝਣਾ ਵੀ ਇਸ ਲਈ ਜ਼ਰੂਰੀ ਹੈ ਕਿ ਅਕਸਰ ਸਾਡੇ ਆਲੇ ਦੁਆਲੇ ਇਸ ਤਰ੍ਹਾਂ ਦੀ ਜਿਹੜੇ ਮਾਨਸਿਕ ਤੌਰ ਤੇ ਪਰੇਸ਼ਾਨ ਲੋਕ ਨੇ, ਕਿਉਂਕਿ ਸਾਡੀ ਪਰਿਭਾਸ਼ਾ ਤਾਂ ਹੈ ਕੋਈ ਦਿਮਾਗੀ ਤੌਰ ਤੇ ਪਰੇਸ਼ਾਨ ਹੋ ਗਿਆ, ਵਿਚਾਰਧਾਰਕ, ਅਸੀਂ ਇਹਨੂੰ ਭੂਤ ਪ੍ਰੇਤ ਚੰਬੜਨਾ ਹੀ ਕਹਿੰਦੇ ਆ। ਔਰ ਇਸ ਤਰ੍ਹਾਂ ਦੀਆਂ ਘਟਨਾਵਾਂ ਸੜਕਾਂ ਤੇ, ਖੂਹਾਂ ਟੋਭਿਆਂ ਤੇ ਅਕਸਰ ਹੁੰਦੀਆਂ ਨੇ। ਹਾਂ, ਕਿਸੇ ਸ਼ਖਸ ਦਾ ਉਹ ਵੱਖਰਾ ਵਿਸ਼ਾ ਹੈ ਜਿਹੜਾ ਕੋਈ ਦਾਅਵੇ ਵਾਲੇ ਲੋਕ ਹੁੰਦੇ ਆ ਕਿ ਸੱਚਮੁੱਚ ਆਹ ਕੁਝ ਹੈ। ਮੈਂ ਹਮੇਸ਼ਾ ਕਹਿੰਦਾ ਕਿ ਇਸ ਵਿਸ਼ੇ ਤੇ ਆਪਾਂ ਇਸ ਤੋਂ ਅੱਗੇ ਵੀ ਚੱਲਾਂਗੇ। ਬਾਣੀ ਇੱਕ ਬਹੁਤ ਵੱਡੀ ਸ਼ਕਤੀ ਹੈ ਤੇ ਪਰ ਜਿਹੜਾ ਸਾਡਾ ਸਮਾਜਿਕ ਵਰਤਾਰਾ ਹੈ, ਉਹਦੇ ਵਿੱਚ ਇਸ ਜਿੰਨਾ ਕੁਝ ਵਾਪਰ ਰਿਹਾ ਹੈ, ਇਹਨੂੰ ਲੱਭਣਾ, ਢੂੰਡਣਾ ਤੇ ਇਹਦੀ ਜੜ੍ਹ ਨੂੰ ਜਾਣਨਾ, ਇਹ ਯੁੱਗ ਦੀ ਲੋੜ ਹੈ। ਇਹ ਸਾਡੇ ਦੇਸ਼ ਵਿਦੇਸ਼ ਵਿੱਚ ਜਿੱਥੇ ਵੀ ਜਾਓ, ਉੱਥੇ ਇਸ ਤਰ੍ਹਾਂ ਦੇ ਸ਼ਖਸ ਮਿਲਦੇ ਨੇ। ਲੋਕਾਂ ਦੇ ਡਰ ਵੀ ਜਾਇਜ਼ ਹੁੰਦੇ ਆ ਕਿ ਕਈ ਵਾਰੀ ਪਤਾ ਨਹੀਂ ਲੱਗਦਾ ਕਿ ਕਿਸ ਖੂੰਜੇ ਚੋਂ ਕੀ ਕੁਝ ਵਾਪਰ ਰਿਹਾ। ਔਰ ਇਹ ਸਾਰੇ ਵਰਤਾਰੇ ਵਿੱਚੋਂ, ਇਹ ਇੰਨਾ ਭੈੜੇ ਰੂਪ ਵਿੱਚੋਂ ਜਿਹੜੀਆਂ ਅਸਲ ਤੱਤ ਲੱਭਾ ਕਿ ਇਹ ਸਾਰੇ ਮਾਨਸਿਕ ਰੋਗੀਆਂ ਦੇ ਵਿੱਚੋਂ ਜਾਂ ਅਨੇਕ ਤਰ੍ਹਾਂ ਦੀਆਂ ਇਹ ਜਿਹੜਾ ਸਟ੍ਰੈਸ ਸੀ, ਉਹਦੇ ਵਿੱਚੋਂ ਇਹ ਸਾਰਾ ਕੁਝ ਆਇਆ ਸੀ। ਔਰ ਸਾਨੂੰ ਇਹਦੇ ਬਾਰੇ ਹੋਰ ਚਿੰਤਨ, ਅਧਿਐਨ ਤੇ ਆਪਣੇ ਆਲੇ ਦੁਆਲੇ ਨੂੰ ਵਾਚਣਾ ਵੀ ਸਭਨਾਂ ਲਈ ਜ਼ਰੂਰੀ ਹੈ ਕਿ ਦਰਅਸਲ ਹਕੀਕਤ ਕੀ ਹੈ ਤੇ ਸਮਝਿਆ ਕੀ ਜਾ ਰਿਹਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।